ਵਾਲਮੀਕੀ ਸਮਾਜ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਾਲਮੀਕੀ ਸ਼ਕਤੀ ਅਮਰ ਰਹੇ! ਅਮਰ ਰਹੇ! ਵਾਲਮੀਕੀ ਸ਼ਕਤੀ ਆਜਾ ਬਾਬੂ ਪਿੱਛੇ।
ਜੋ ਰਾਜਾ ਵੜਿੰਗ ਕਾਂਗਰਸ ਪ੍ਰਦੇਸ਼ ਦਾ ਪੰਜਾਬ ਪ੍ਰਧਾਨ ਆ, ਉਹਨੇ ਸਾਡੇ ਮਜ਼੍ਹਬੀ ਸਿੱਖ ਵਾਲਮੀਕੀ ਸਮਾਜ ਦੇ ਸਰਦਾਰ ਬੂਟਾ ਸਿੰਘ ਜੀ, ਜਿਨ੍ਹਾਂ ਦੇ ਉੱਤੇ ਇੱਕ ਟਿੱਪਣੀ ਕੀਤੀ ਆ, ਬੜੀ ਮਾੜੀ ਟਿੱਪਣੀ ਕੀਤੀ ਆ। ਕਿਸੇ ਵੀ ਲੀਡਰ ਨੂੰ ਹੱਕ ਨਹੀਂ ਹੈਗਾ ਕਿ ਵਾਲਮੀਕੀ ਸਮਾਜ ਦੇ ਲੀਡਰ ਦੇ ਉੱਤੇ ਕੋਈ ਵੀ ਟਿੱਪਣੀ ਕਰਨਾ। ਮੈਂ ਐਸਸੀ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਔਰ ਰਾਹੁਲ ਗਾਂਧੀ ਜੀ ਦੇ ਅੱਗੇ ਬੇਨਤੀ ਕਰਾਂਗਾ ਕਿ ਇਹਨੂੰ ਉਹਦੇ ਅਹੁਦੇ ਦੇ ਉੱਤੋਂ ਬਰਖਾਸਤ ਕੀਤਾ ਜਾਵੇ ਔਰ ਕਿਸੇ ਸੂਝਵਾਨ ਲੀਡਰ ਨੂੰ ਅਹੁਦਾ ਦਿੱਤਾ ਜਾਵੇ, ਪੜ੍ਹੇ ਲਿਖੇ ਲੀਡਰ ਨੂੰ ਅਹੁਦਾ ਦਿੱਤਾ ਜਾਵੇ। ਮੈਨੂੰ ਤਾਂ ਲੱਗਦਾ ਨਹੀਂ ਕਿ ਪੜ੍ਹਿਆ ਲਿਖਿਆ ਹੈਗਾ ਕਿ ਅਨਪੜ੍ਹ ਲੀਡਰ ਹੈਗਾ, ਜਿਹਨੇ ਦੇਖਦਾ ਨਹੀਂ, ਸੋਚਦਾ ਨਹੀਂ, ਕੋਈ ਵੀ ਟਿੱਪਣੀ ਕਰ ਦਿੰਦਾ ਕਿਸੇ ਤੇ ਵੀ। ਔਰ ਵਾਲਮੀਕੀ ਸਮਾਜ ਤੇ ਟਿੱਪਣੀ ਕੀਤੀ ਆ, ਇਹ ਟਿੱਪਣੀ ਕਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਜੋ ਵੀ ਅੱਗੇ ਹੁਕਮ ਹੋਏਗਾ ਪੰਜਾਬ ਦੀ ਸੂਬਾ ਕਮੇਟੀ ਦਾ, ਮਹਾਸੰਘ ਦਾ, ਉਹ ਹੁਕਮ ਦੇ ਰਾਹੀਂ ਇਹ ਪਠਾਨਕੋਟ ਦੇ ਵਿੱਚ ਵੀ ਅੱਗੇ ਪ੍ਰਦਰਸ਼ਨ ਚੱਲੇਗਾ, ਅਗਰ ਕਾਰਵਾਈ ਨਾ ਕੀਤੀ ਗਈ ਤੇ।
ਮੈਂ ਜੀ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦਾ ਜਨਰਲ ਸੈਕਟਰੀ ਰਜੇਸ਼ ਕੁਮਾਰ। ਮੈਂ ਮੀਡੀਆ ਦੇ ਥਰੂ ਦੱਸਣਾ ਚਾਹੁੰਦਾ ਹਾਂ ਵੀ ਜਿਹੜੇ ਜਿਮਨੀ ਚੋਣ ਜਿਹੜੇ ਤਰਨ ਤਾਰਨ ਹੋ ਰਹੇ ਆ, ਉਹਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣਾਂ ਨੇ ਜੋ ਵੀ ਜਾਤੀਵਾਦਕ ਸ਼ਬਦ ਕਹੇ ਹਨ, ਤੇ ਬਹੁਤ ਹੀ ਨਿੰਦਾਜਨਕ ਹਨ। ਤੇ ਮੈਂ ਕੜੇ ਸ਼ਬਦਾਂ ਨਾਲ ਇਹਨਾਂ ਦਾ ਵਿਰੋਧ ਕਰਨਾ ਹਾਂ ਤੇ ਇਹਨਾਂ ਦੇ ਹਾਈ ਕਮਾਨ ਅੱਗੇ, ਰਾਹੁਲ ਗਾਂਧੀ ਹੋਣਾਂ ਅੱਗੇ ਬੇਨਤੀ ਕਰਨਾ ਹਾਂ ਵੀ ਇਹਨਾਂ ਤੋਂ ਪੰਜਾਬ ਦੀ ਪ੍ਰਧਾਨਗੀ ਲਈ ਜਾਏ, ਤਾਂ ਕਿ ਕੋਈ ਸੂਝਵਾਨ ਵਿਅਕਤੀ ਨੂੰ ਪੰਜਾਬ ਦੀ ਪ੍ਰਧਾਨਗੀ ਦਿੱਤੀ ਜਾਏ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਪਾਰਟੀ ਦਾ।
ਅੱਜ ਜਿਹੜਾ ਅਖਿਲ ਭਾਰਤੀ ਸਫਾਈ ਮਜ਼ਦੂਰ ਮਹਾਸੰਘ ਵੱਲੋਂ ਰਾਜਾ ਵੜਿੰਗ ਦਾ ਜਿਹੜਾ ਪੁਤਲਾ ਫੂਕਿਆ ਗਿਆ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜਾ ਉਹਨੇ ਸਰਦਾਰ ਬੂਟਾ ਸਿੰਘ ਦੇ ਖਿਲਾਫ ਜਿਹੜੀ ਆ ਅਪਸ਼ਬਦ ਜਿਹੜੇ ਬੋਲੇ ਆ ਕਿ ਉਹ ਇੱਕ ਵਾਲਮੀਕ ਸਮਾਜ ਦੇ ਵਿੱਚੋਂ ਹੀ, ਇੱਕ ਮਜ਼੍ਹਬੀ ਸਿੱਖ ਸੀ, ਪੱਠੇ ਪਾਉਂਦਾ ਹੁੰਦਾ ਸੀ, ਕਾਲਾ ਰੰਗ ਸੀ। ਉਹਨੂੰ ਦੇਖੋ, ਇੱਕ ਪੰਜਾਬ ਕਾਂਗਰਸ ਨੇ ਉਹਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਵੀ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ, ਇੱਕ ਸੀਐਮ ਦਾ ਦਾਅਵੇਦਾਰ ਆ। ਔਰ ਇੱਕ ਬੜੀ ਸ਼ਰਮ ਦੀ ਗੱਲ ਆ ਕਿ ਇੱਕ ਐਡੀ ਵੱਡੀ ਪੋਸਟ ਤੇ ਬੰਦਾ ਹੋਵੇ ਔਰ ਇੰਨੀ ਮਾੜੇ ਉਹਦੇ ਸ਼ਬਦ ਹੋਣ ਕਿ ਵਾਲਮੀਕ ਸਮਾਜ ਉਹਦੀ ਨਜ਼ਰਾਂ 'ਚ ਕੋਈ ਇੱਜ਼ਤ ਨਹੀਂ ਹੈਗੀ।
ਕਿਉਂਕਿ ਜਿਹੜੀ ਕਾਂਗਰਸ ਪਾਰਟੀ ਕਹਿੰਦੀ ਆ ਵੀ ਜਿਹੜਾ ਵਾਲਮੀਕ ਸਮਾਜ ਆ, ਇਹ ਸਾਡੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਆ, ਪਰ ਉਹਨੂੰ ਇੰਨੀ ਸ਼ਰਮ ਨਹੀਂ ਕਿ ਮੈਂ ਵਾਲਮੀਕ ਸਮਾਜ ਦੇ ਪ੍ਰਤੀ ਬੋਲਣ ਲੱਗਾ। ਸਾਨੂੰ ਅੱਜ ਪੰਜਾਬ ਵੱਲੋਂ ਹੁਕਮ ਹੋਇਆ ਵੀ ਇਹਦਾ ਪੁਤਲਾ ਸਾੜਿਆ ਜਾਏ। ਅੱਜ ਦਾ ਹੀ ਪੁਤਲਾ ਸਾੜਿਆ ਔਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਮੰਗ ਪੱਤਰ ਦੇ ਚੁੱਕੇ ਹਾਂ। ਮੈਂ ਬੇਨਤੀ ਕਰਨਾ ਪੁਲਿਸ ਪ੍ਰਸ਼ਾਸਨ ਅੱਗੇ ਵੀ ਜਿਹੜਾ ਮੰਗ ਪੱਤਰ ਦਿੱਤਾ ਵਾ, ਇਹ ਵਾਲਮੀਕ ਸਮਾਜ ਨੂੰ ਇਗਨੋਰ ਨਾ ਕੀਤਾ ਜਾਵੇ।